ਸਤਿ ਸ੍ਰੀ ਅਕਾਲ ਜੀ, ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਕੇ ਵਿੱਚ ਮੈਂ ਕਰ ਰਿਹਾ ਸਾਰਿਆਂ ਦਾ ਨਿੱਘਾ ਸਵਾਗਤ। ਅੱਜ ਦੀਆਂ ਬੜੀਆਂ ਖਬਰਾਂ ਥਾਰੇ ਵਾਸਤਾ। ਔਰ ਚੰਦੂ ਮਾਜਰਾ ਔਰ ਇਹ ਰੱਖੜੇ ਕੀ ਬਗਾਵਤ ਦੇ ਬਾਅਦ ਪਟਿਆਲੇ ਕੇ ਵਿੱਚ ਮੈਂ ਅਕਾਲੀ ਦਲ ਵਾਲਿਆਂ ਨੇ ਬੜਾ ਸਖਤੀ ਪ੍ਰਦਰਸ਼ਨ ਕਰਿਆ ਵੀਰ। ਯੋ ਕਹਿ ਲੋ ਵੀ ਨਹੀਂ ਹਟਦੇ, ਯੋ ਤਾਂ ਹੋ ਗਏ ਪੈਰਾ ਭਾਰ। ਪ੍ਰੇਮ ਸਿੰਘ ਚੰਦੂ ਮਾਜਰਾ, ਸਰਜੀਤ ਰੱਖੜਾ ਯੋ ਬਗਾਵਤ ਕਰਨ ਦੇ ਬਾਅਦ ਪਾਰਟੀ ਕੇ ਜਿਹੜੇ ਲੋਕ ਸਭਾ ਚੋਣਾਂ ਕੇ ਉਮੀਦਵਾਰ ਰਹੇ ਔਰ ਪਾਰਟੀ ਦਾ ਖਜ਼ਾਨਚੀ ਐਨ ਕੇ ਸ਼ਰਮਾ ਕੀ ਅਗਵਾਈ ਮਾ ਵਿਸ਼ਾਲ ਰੋਸ ਪ੍ਰਦਰਸ਼ਨ ਕਰਿਆ। ਔਰ ਬਾਗੀਆਂ ਕੇ ਜਾਣ ਤੇ ਬਾਅਦ ਪਾਰਟੀ ਵਿੱਚ ਮਾ ਆਮ ਵਰਕਰ ਪੂਰੀ ਤਰ੍ਹਾਂ ਯੋ ਕਹਿ ਲੋ ਯੋ ਕਹਿ ਲੋ ਵੀਰ ਪਾਰਟੀ ਪ੍ਰਧਾਨ ਸੁਖਬੀਰ ਬਾਦਲ ਗੈਲ ਖੜੇਗਾ, ਆਪਾਂ ਤੋਂ ਬਾਦਲ ਕੇ ਗੈਲ। ਹਰ ਮੀਟਿੰਗ ਨੂੰ ਸੰਬੋਧਨ ਕਰਿਆ ਮਾਰੇ ਇਲਾਕੇ ਦਾ ਯੋ ਐਨ ਕੇ ਸ਼ਰਮਾ ਜੀਰਕਪੁਰ ਵਾਲਾ। ਯੋ ਕਹਿ ਰਿਹਾ ਵੀਰ, ਕਹਾ ਬਈ ਬਾਗੀ ਆਗੂਆਂ ਨੂੰ ਛੱਡਗਾ ਨਾ, ਕਹਾ ਪੂਰੀ ਕਹੇ ਪਾਰਟੀ ਸੁਖਬੀਰ ਬਾਦਲ ਦੇ ਮੋਢਿਆਂ ਗੈਲ ਖੜੀ ਕਹਾ। ਯੋ ਕਹਿ ਰਿਹਾ ਵੀਰ ਪਾਰਟੀ ਕੇ ਵਰਕਰ ਯੋ ਵਰਕਿੰਗ ਕਮੇਟੀ, ਕੋਰ ਕਮੇਟੀ ਸਮੇਤ ਵੱਖ-ਵੱਖ ਵਿੰਗਾਂ ਨੇ ਕਹਾ ਸੌ ਫੀਸਦੀ ਦਾ ਸੁਖਬੀਰ ਬਾਦਲ ਗੈਲ ਕਹੇ ਵੀ ਇਸ ਨੂੰ ਰੱਖੇ ਪ੍ਰਧਾਨ ਕਾ, ਇਸ ਨੂੰ ਧਾਰ ਦੇ ਕੁਰਸੀ ਹੈ ਯੋ ਰਹੇਗਾ ਪ੍ਰਧਾਨ। ਫਿਰ ਵੀ ਬਾਪੂ ਬਾਦਲ ਦਾ ਛੋਕਰਾ ਵੀਰ। ਔਰ ਬਾ ਕਹਿ ਰਹੇ ਬਾਗੀ ਆਗੂ ਲੋਕ ਸਭਾ ਚੋਣਾਂ ਦੇ ਪਹਿਲਾਂ ਕਾ ਸੁਖਬੀਰ ਬਾਦਲ ਦਾ ਦਬਾਅ ਪਾ ਰਹੇ ਤੇ ਕਹੇ ਭਾਜਪਾ ਗੈਲ ਕਾ ਸਮਝੌਤਾ ਕਰ ਲੈ, ਪਰ ਸੁਖਬੀਰ ਬਾਦਲ ਸਪਸ਼ਟ ਕਰਦਾ ਹੈਗਾ ਵੀ ਬਸ ਸਿਧਾਂਤਾਂ ਦਾ ਸਮਝੌਤਾ ਨਹੀਂ ਕਰਦਾ। ਔਰ ਇਸ ਕਰਕੇ ਨਾ ਪਾਰਟੀ ਦਾ ਪੰਜਾਬ ਦੇ ਵਿੱਚੋਂ ਜੋ ਆਪਣੇ ਮਸਲੇ ਹੱਲ ਕਰਨ ਵਾਸਤਾ ਕਹ ਰਹੇ ਵੀ ਇਹਨਾਂ ਨੇ ਕਹਾ ਵੀਰ ਵੋਟਾਂ ਲੈਣ ਵਾਸਤਾ ਕਾ ਮਸਲੇ ਕੇ ਕਹਾ ਸਮਝੌਤਾ ਨਹੀਂ ਕਰਨਾ। ਔਰ ਇਸ ਕਰਕੇ ਕਾ ਇਹ ਚੱਕਰ ਪੈ ਗਿਆ ਸਾਰਾ। ਔਰ ਸਮੁੱਚੇ ਕਾ ਵਰਕਰ ਇਹ ਉਹ ਕਹਿ ਰਹੇ ਕਾ ਵੀ ਦਬਾਅ ਝੱਲਣ ਵਾਸਤਾ ਕੋਈ ਲੋੜ ਨਹੀਂ ਕਹੇ, ਵਰਕਰ ਕਹਿ ਰਹੇ ਕਿ ਆਪਾਂ ਸਾਰੇ ਗਏ ਜੀ ਥਮ ਚਿੰਤਾ ਕਿਉਂ ਕਰਾਂ। ਔਰ ਉਧਰ ਵੀਰ ਐਨ ਕੇ ਸ਼ਰਮਾ ਕਹਿ ਰਿਹਾ ਕਾ ਵੀ ਸਾਰਾ ਅਕਾਲੀ ਦਲ ਦਾ ਹੈ ਵੀ ਸੁਖਬੀਰ ਬਾਦਲ ਗੈਲ ਖੜਿਆ ਡਟਕਾ ਖੜੇਗਾ। ਇਸ ਮੌਕੇ 'ਤੇ ਐਨ ਕੇ ਸ਼ਰਮਾ ਕਹਿ ਰਿਹਾ ਵੀਰ ਆ ਚੰਦੂ ਮਾਜਰਾ ਰੱਖੜੇ ਨੂੰ ਪਿਛਲੇ ਤੀਹ ਸਾਲਾਂ ਤੇ ਕਾ ਅਕਾਲੀ ਦਲ ਨੇ ਯੋ ਅਕਾਲੀ ਦਲ ਨੂੰ ਹਰਾਣ ਕੇ ਵਿੱਚ ਮਾ ਕਾ ਅਕਾਲੀ ਸ੍ਰੀ ਅਕਾਲ ਤਖਤ ਸਾਹਿਬ ਤੇ ਕਾ ਮਾਫੀ ਮੰਗਣੀ ਹਰਾ ਹਰਾ ਗਏ ਨੇ ਕਾ ਅਕਾਲੀ ਦਲ ਦਾ ਪਿੱਛਾ ਲਿਆ ਲਗਾ ਇਹਨਾਂ ਨੇ ਇਤਨਾ ਹਰਾਇਆ। ਚੰਦੂ ਮਾਜਰੇ ਦਾ ਵੀ ਬਹੁਤ ਹਾਰਿਆ। ਚੰਦੂ ਮਾਜਰੇ ਦੇ ਉਹ ਕਹਿੰਦਾ ਸੁਖਬੀਰ ਬਾਦਲ ਵਿਚਾਰਾ ਟਿਕਟ ਦਿੰਦਾ ਰਿਹਾ ਇਸਕਾ ਪਾਪਾ ਜੋ ਹਾਰ ਜੇ ਕਰਦੇ ਸੀ ਇੱਥਾ ਫੜਾ ਉੱਥਾ ਹੀ ਹਾਰ ਜੀ, ਇੱਥਾ ਖੜਾ ਉੱਥਾ ਖੜ ਜੀ। ਅਨੰਦਪੁਰ ਸਾਹਿਬ ਦੇ ਪਤਾ ਕਿਸ ਤਰ੍ਹਾਂ ਵਿਚਾਰਾ ਜਿੱਤ ਗਿਆ। ਉੱਥਾ ਤਾਂ ਹੱਥ ਹੀ ਖੜੇ ਕਰ ਰਿਹਾ ਮੇਰੀ ਯਾਰ ਜਿਤਾ ਦੇ ਯਾਰ ਭਾਈ ਇਤਨਾ ਨਾ ਹਰਾਓ। ਔਰ ਪਟਿਆਲਾ ਲੋਕ ਸਭਾ ਹਲਕੇ ਵਿੱਚ ਮੈਂ ਪਾਰਟੀ ਕੀ ਹਾਰ ਇਹ ਦੋਵੇਂ ਆਗੂਆਂ ਕਰ ਢੀਂਡਸਾ ਜਿਵੇਂ ਬਾਹਰ ਗਾ ਇਲਾਕੇ ਦੇ ਵਿੱਚ ਪਰਵਿੰਦਰ ਢੀਂਡਸੇ ਨੂੰ ਕਾ ਪਟਿਆਲੇ ਦੇ ਵਿੱਚ ਮਾ ਕਾ ਚੋਣਾਂ ਲੜਨ ਦੀ ਪੇਸ਼ਕਸ਼ ਕਰੀ ਦੀ ਤਾਂ ਐਨ ਕੇ ਸ਼ਰਮਾ ਕਹਿ ਰਿਹਾ ਵੀ ਸਤਰਾਣੇ ਤੇ ਨਾਭੇ ਹਲਕੇ ਮਾ ਦੇ ਮੀਟਿੰਗਾਂ ਕਰੀਆਂ ਕਾ ਫੀਡਬੈਕ ਲਈਗਾ ਵੀਰ ਬਾਦਲ ਕਾ ਸਮੁੱਚੀ ਕੋਰ ਕਮੇਟੀ ਕਹਾ ਇਹ ਜਾਣੂ ਕਰਵਾਈ ਜਾਵੇਗਾ ਇਹਨਾਂ। ਔਰ ਯੋ ਕਹਿ ਲਓ ਵੀ ਹਰਪਾਲ ਚੰਦੂਮਾਜਰਾ ਜਿਹੜਾ ਐਸ ਓ ਆਈ ਦਾ, ਇਸ ਨੂੰ ਗੁੰਡਿਆਂ ਦਾ ਟੋਲਾ ਕਹਿਣਗੇ ਬਾਰੇ ਮਾ। ਯੋ ਸਵਾਲ ਵੀ ਵਿੱਚੋਂ ਗੁਰਪ੍ਰੀਤ ਸਿੰਘ ਰਾਜੂ ਖੰਨਾ ਯੋ ਕਹਿ ਰਿਹਾ ਐਸ ਐਸ ਓ ਆਈ ਦਾ ਸਮਾਜ ਦੇ ਗਰੀਬ ਕਮਜ਼ੋਰ ਵਰਗ ਔਰ ਨਿਆਣਿਆਂ ਵਾਸਤੇ ਬਣਾਈ ਮੰਨਿਆ ਹੈ, ਜਿਸਕੇ ਵਿੱਚ ਵਾਂ ਪੰਜਾਬ ਦੇ ਕਈ ਆਗੂ ਹਰ ਵਾ ਕਾ ਖੁਦ ਉਨਕੇ ਗੈਲ ਅਮਿਤ ਰਾਠੀ ਵੀ ਹੈ, ਯੋ ਕਹਾ ਵੀ ਇਸ ਐਸ ਓ ਆਈ ਕੇ ਵਿੱਚ ਆਏ। ਔਰ ਵਾਹ ਕਹਿ ਰਿਹਾ ਕਾ ਵੀਰ ਯੋ ਤਾਂ ਉਹੀ ਕਾ ਚੱਕ ਕੇ ਰੌਲਾ ਪਾ ਰਹੇਗਾ, ਇਸ ਤਰ੍ਹਾਂ ਕੋਈ ਗੱਲਬਾਤ ਹੈ। ਔਰ ਯੋ ਵੀਰ ਇਸਕੇ ਇਸ ਮੌਕੇ ਪਰ ਉੱਥਾ ਬੰਦੇ ਕਿਹੜੇ ਕਿਹੜੇ ਸੁਣ ਲਿਓ ਵੀ ਧਿਆਨ ਨਾਲ, ਬਾਅਦ ਮਾ ਲਾਡੇ ਨੇ ਦੱਸਿਆ ਨਹੀਂ। ਹਰਪ੍ਰੀਤ ਕੌਰ ਮਖਵੈਲਪੁਰ, ਗੁਰਪ੍ਰੀਤ ਰਾਜੂ ਖੰਨਾ ਜਨਰਲ ਸਕੱਤਰ, ਸਾਬਕਾ ਚਰ ਚੇਅਰਮੈਨ ਇੰਦਰ ਮੋਹਨ ਸਿੰਘ ਬਜਾਜ, ਲਖਵੀਰ ਲੋਟ, ਜਸਵੀਰ ਜੱਸੀ ਵਿਆਹ ਯੋ ਬਨੂੜ ਵਾਲਾ, ਸ਼੍ਰੋਮਣੀ ਕਮੇਟੀ ਮੈਂਬਰ ਜਥੇਦਾਰ ਸਰਜੀਤ ਗੜੀ ਆ, ਜਥੇਦਾਰ ਜਸਮੇਰ ਲਾਛੜੂ, ਇਹ ਲਾਛੜੂ ਮਾ ਇਲਾਕੇ ਦਾ, ਕਬੀਰ ਦਾਸ ਹਲਕਾ ਇੰਚਾਰਜ ਸਤਰਾਣਾ, ਮੱਖਣ ਵੀ ਪਹੁੰਚਿਆ ਵਾ, ਲਲਕਾਰਾ ਯੋ ਲਲਕਰਾ ਯੋ ਥਾ ਇੰਚਾਰਜ ਨਾਭੇ ਦਾ, ਔਰ ਅਮਰਿੰਦਰ ਬਜਾਜ ਪਟਿਆਲਾ ਸ਼ਹਿਰੀ ਤੇ ਯੋ ਕਾ ਸਾਧੂ ਸਿੰਘ ਖਲੌਰ ਯੋ ਵੀ ਉੱਥਾ ਪਹੁੰਚਿਆ ਵੀਰ। ਸਾਰੇ ਪਹੁੰਚੇਗਾ, ਕੋਈ ਐਸੀ ਬਾਤ ਨਹੀਂ ਅਕਾਲੀ ਦਲ ਗੈਲ ਖੜੇਗਾ, ਇਸ ਤਰ੍ਹਾਂ ਕੋਈ ਗੱਲਬਾਤ ਹੈ ਨਹੀਂ ਕਾ ਕੋਈ ਕਹਾ ਚੱਕ ਇਹਨਾਂ ਰੌਲਾ ਪਾਇਆ ਵਾ। ਔਰ ਉਧਰ ਵੀਰ ਯੋ ਰੌਲੇ ਕੇ ਵਿੱਚ ਮੈਂ ਕਹਿ ਲਿਓ ਵੀਰ ਅਕਾਲੀ ਦਲ ਕੇ ਬਗਾਵਤ ਨੇ ਕਹਾ ਬਿਕਰਮ ਮਜੀਠੀਆ ਦਾ ਬਿਆਨ ਆ ਗਿਆ ਵੀ ਬਿਕਰਮ ਮਜੀਠੀਆ ਬਾਲੇ ਨਾਲ ਰੌਲਾ ਪਾਇਆ, ਮਜੀਠੀਆ ਬੋਲਦਾ ਨਹੀਂ, ਮਜੀਠੀਆ ਬੋਲਦਾ ਨਹੀਂ, ਬੋਲ ਪਿਆ ਮਜੀਠੀਆ ਵੀਰ। ਅਕਾਲੀ ਦਲ ਮਾ ਬਾਗਤ ਬਗਾਵਤ ਹੋ ਗਈ ਯਾਰ। ਫਿਰ ਇਹ ਕਹਾ ਵੀ ਪਾਰਟੀ ਮੀਟਿੰਗਾਂ ਗੈਰ ਹਾਜ਼ਰੀ ਚੱਲ ਰਹੀ ਸੀ। ਸਾਬਕਾ ਮੰਤਰੀ ਉਹ ਬਿਕਰਮ ਮਜੀਠੀਆ ਪਹਿਲਾ ਬਿਆਨ ਨਿਕਲ ਕੇ ਆਇਆ ਪੂਰਾ। ਮਜੀਠੀਆ ਕਹਿ ਰਿਹਾ ਵੀਰ ਕਾ ਬਾਈ ਯੋ ਕਾ ਮੌਕਾ ਪ੍ਰਸਤ ਦਲ ਬਦਲੂ ਲੀਡਰਾਂ ਵਿੱਚ ਇਹ ਗੱਲ ਨਹੀਂ ਹੈਗਾ ਕਾ ਵੀ ਉਹ ਪਾਰਟੀ ਦਾ ਮੈਂ ਤਾਂ ਵਫਾਦਾਰ ਵਰਕਰ ਔਰ ਕਹਿ ਰਿਹਾ ਡਰਾਮੇਬਾਜ਼ੀ ਛੱਡ ਗਾ, ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ। ਮਜੀਠੀਆ ਕਹਿ ਰਿਹਾ ਵੀ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਅੱਜ ਜਿਸ ਤਰ੍ਹਾਂ ਦਾ ਹੋਰ ਸੂਬਿਆਂ ਦੀ ਖੇਤਰੀ ਪਾਰਟੀਆਂ ਤਗੜੀਆਂ ਹੋਗਾ, ਉਸੀ ਤਰ੍ਹਾਂ ਦਾ ਮਨ ਨੂੰ ਤਗੜੇ ਹੋ ਕੰਮ ਕਰਨਾ ਪਊਗਾ। ਪਾਰਟੀ ਨੂੰ ਕਾ ਤਗੜਾ ਕਰਨ ਵਾਸਤੇ ਇਕੱਠੇ ਹੋਣਾ ਪੈਣਾ। ਮਨ ਨੂੰ ਸੁਣਦੇ ਤਾਂ ਆਇਆ ਨਹੀਂ ਕਾ ਵੀ ਰੌਲਾ ਚੱਕੀ ਜਾ ਮਾੜੀ ਜਿਹੀ ਗੱਲ ਦਾ। ਅਰ ਅਕਾਲੀ ਦਲ ਨੂੰ ਕਾ ਦੋ ਧੜਿਆਂ ਮਾ ਯੋ ਸੰਬੰਧ ਕੇ ਪੁੱਛੇ ਸਵਾਲ ਵਾ ਕਹਿ ਰਿਹਾ ਕਾ ਕੋਈ ਦੋ ਧੜੇ ਹੈ ਨਹੀਂ ਕਾ, ਅੱਸੀ ਨੱਬੇ ਪਰਸੈਂਟ ਕਾ ਅਕਾਲੀ ਇਕੱਠਾ ਔਰ ਜਿਹੜੇ ਵਿਰੋਧ ਕਰ ਰਹੇਗਾ ਵਾ ਵੀ ਮਾਰੇ, ਇਹ ਦੋਵੇਂ ਪਾਸੇ ਪੱਤਾ ਘੇਰ ਗਿਆ ਮੇਰੇ। ਔਰ ਕਹਿ ਰਿਹਾ ਇਕੱਠੇ ਕੰਮ ਕਰਾਂਗੇ ਕਹਾ ਮੇਰੀ ਉਹਨਾਂ ਨੂੰ ਅਪੀਲ ਕਾ ਵੀ ਵਿਰੋਧੀਆਂ ਨੂੰ ਸਾਜ਼ਿਸ਼ ਦਾ ਹਿੱਸਾ ਨਾ ਬਣੋ, ਇਕੱਠੇ ਹੋਗਾ ਪਾਰਟੀ ਨੂੰ ਤਕੜਾ ਕਰੋ।
ਔਰ ਕਹਾ ਵੀ ਕਿਸਾਨੀ ਮੁੱਦੇ ਬੋਲੋ, ਪਾਰਟੀ ਕੀ ਕੋਝੀਆਂ ਚਾਲਾਂ ਜਿਹੜੇ ਲੋਕ ਚੱਲ ਰਹੇ ਕਹੀਂ ਤੇ ਬਚੋ। ਯੋ ਕਹਾ ਵੀ ਮਾਨੂੰ ਕਹਾ ਵੀ ਸਭ ਕੁਛ ਸਿਖਾ ਦੇਗਾ ਬਸ। ਯੋ ਕਹਿ ਲੋ ਵੀਰ ਦੋਏ ਹੱਕ ਦੀ ਗੱਲ ਕਰ ਗਿਆ ਵੀਰ, ਉੱਧਰ ਨੂੰ ਵੀ ਗੇਰ ਗਿਆ ਦਾਣਾ, ਉੱਧਰ ਨੂੰ ਵੀ ਗੇਰ ਗਿਆ ਵੀ ਕਾਹਤੋਂ ਕਿਤੇ ਰੌਲਾ ਪੈ ਜੇ ਵੀ ਮਜੀਠੀਆ ਮਨ ਵੀ ਹੋ ਗਿਆ। ਇਹ ਮਜੀਠੀਆ ਬੋਲ ਮਜੀਠੀਆ ਦਾ ਸਾਰੇ ਇਕੱਠੇ ਹੋ ਜਾਓ, ਕਿਆ ਫਾਇਦਾ। ਵੈਸੇ ਤਾਂ ਹੈ ਤਾਂ ਲੋੜ ਇਕੱਠੇ ਹੋਣੇ ਕੀ, ਰੱਖਿਆ ਗਿਆ ਤਾਂ ਪਹਿਲੇ ਹੀ ਤਾਂ ਖਿਲਰੇ ਪਏ ਵੀ ਉਹ ਇਹ ਇਹਨਾਂ ਨੇ ਯੋ ਚੱਕਰ ਪਾ ਲਿਆ, ਫਿਰ ਜਮਾਂ ਹੀ ਜ਼ੀਰੋ ਹੋ ਜਾਏਂਗੇ। और उधर भी सरकारी स्कूलों में जेलों का ਬਣਿਆ ਫਰਨੀਚਰ ਖਰੀਦੇਂਗੇ। ਉਹ ਕਹਾ ਵੀ ਬੜੀ ਨਿਵੇਕਲੀ ਪਹਿਲ ਕਰੀ ਭਗਵੰਤ ਮਾਨ ਕੀ ਸਰਕਾਰ। ਪੰਜਾਬ ਸਰਕਾਰ ਨੇ ਸਿੱਖਿਆ ਵਿਭਾਗ ਨੂੰ ਮਹੱਤਵਪੂਰਨ ਪਹਿਲ ਕਰਕੇ ਮਤਲਬ ਸਕੂਲਾਂ ਵਿੱਚ ਨਾ ਜੇਲ੍ਹਾਂ ਬੰਦ ਜਿਹੜੇ ਬੰਦੇ ਕਰੇ ਗਏ, ਉਹ ਤਾਂ ਮਿਸਤਰੀ ਮੁਸਤਰੀ ਹੋਵਾ ਨਾ, ਉਹਨੂੰ ਲਾ ਦੇ ਲੱਕੜੀ ਦਾ ਕੰਮ ਕਰਨ, ਡੈਕਸ ਔਰ ਹੋਰ ਫਰਨੀਚਰ ਉੱਥਾ ਬਣਾਣੇ ਦਾ ਨਿਰਦੇਸ਼ ਦੇ ਦੇਗਾ, ਉੱਥਾ ਲਾਓ ਬੰਦੇ ਦਾ। Director General of School Education Punjab ਨੇ ਯੋ ਕਿਹਾ ਵੀ ਇੱਕ ਪੱਤਰ ਜਾਰੀ ਕਰਿਆ ਔਰ ਸਹਾਇਕ ਡਾਇਰੈਕਟਰ ਈ ਐਸ ਆਈ ਨੇ ਪੱਤਰ ਕੇ ਵਿੱਚ ਸਾਰੇ ਜ਼ਿਲ੍ਹੇ ਦੇ ਅਧਿਕਾਰੀ ਨਿਰਦੇਸ਼ ਆਏ ਵੀ ਯੋ ਸਕੂਲ ਮੁਖੀ ਨੇ ਕਿਹਾ ਵੀ ਆਪਣੇ ਜਿਹੜੇ ਜੇਲ੍ਹਾਂ ਵਾਂ ਜਿਹੜੀ ਉੱਥੇ ਸੰਪਰਕ ਕਰੋ ਜਾ ਕੇ ਦੇਖੋ, ਉੱਥਾ ਫਰਨੀਚਰ ਖਰੀਦੋਗਾ ਉੱਥਾ ਜਾ ਕੇ। ਜਿਹੜੇ ਉੱਥਾ ਕੈਦੀ ਬੰਦ ਕਰੇ ਬੰਦਰ ਬਣਾਵਾ ਨਾ ਫਰ ਉੱਥਾ ਬਣਾ ਲਿਆ ਮੇਜ਼ ਕੁਰਸੀ ਤਿਆਰ ਕਰਾਂ ਆ ਯੋ ਲੈ ਕੇ ਆਓ ਉੱਥਾ ਦੇ। ਪ੍ਰਾਇਮਰੀ ਐਜੂਕੇਸ਼ਨ ਕੇ ਅਫਸਰਾਂ ਨੂੰ ਨਿਰਦੇਸ਼ ਦੇ ਦੇ ਤਾਂ ਉੱਥਾ ਜਾ ਕੇ ਆਓ, ਲੈ ਕੇ ਆਓ। ਔਰ ਵਿਭਾਗੀ ਸੂਤਰਾਂ ਦੀ ਮੰਨੀਆਂ ਵੀ ਨਿਰਦੇਸ਼ ਦੋ ਮਕਸਦਾਂ ਨੂੰ ਪੂਰਾ ਕਰ ਰਿਹਾ ਭਾਵੇਂ ਇੱਕ ਤਾਂ ਜੇਲ੍ਹ ਦੇ ਵਿੱਚ ਜਿਹੜੇ ਕੈਦੀ ਬੰਦ ਇਹਨਾਂ ਨੂੰ ਕਾ ਇੱਕ ਤਾਂ ਕੰਮ ਮਿਲੇਗਾ, ਉੱਪਰ ਦੇ ਕਹਾ ਵੀ ਫਰਨੀਚਰ ਬਣੇਗਾ ਕਾ ਸਕੂਲਾਂ ਵਧੀਆ ਮਜ਼ਬੂਤ ਕਾ ਫਰਨੀਚਰ ਬਣਾ ਪਾਣਾ। ਸੋ ਇਹ ਮਤਲਬ ਭਗਵੰਤ ਮਾਨ ਨੇ ਆਰਡਰ ਕਰ ਦਿਆ। ਔਰ ਉਧਰ ਯੋ ਕਹਿ ਲੋ ਵੀਰ ਯੋ ਮਤਲਬ ਜਲੰਧਰ ਤੇ ਸੀਤਲ ਅੰਗੁਰਾਲ ਨੇ ਸੀਐਮ ਭਗਵੰਤ ਮਾਨ ਦਾ ਚੈਲੰਜ ਕਬੂਲ ਕਰ ਲਿਆ। ਵਗੈਰਾ ਕਹਾ ਮੈਂ ਇਸਕਾ ਚੈਲੰਜ ਚੱਕ ਰਿਹਾ, ਕਹਾ ਮੈਨੂੰ ਆ ਜਿਹੜਾ ਚੈਲੰਜ ਦਿਆ ਨਾ ਕਹਾ ਮੈਂ ਨਹੀਂ ਪਿੱਛੇ ਹਟਦਾ। ਔਰ ਜਲੰਧਰ ਪੱਛਮੀ ਵਿਧਾਨ ਸਭਾ ਸੀਟ ਤੇ ਜਿਮਨੀ ਚੋਣੀ ਹੋ, ਇਸ ਨੂੰ ਲੇਗਾ ਸਿਆਸੀ ਪਾਰਟੀਆਂ ਜ਼ੋਰ ਸ਼ੋਰ ਕੇ ਪ੍ਰਚਾਰ में लगी हुई हैं। और इसके में बीजेपी उम्मीद शीतल अंगुराल कह रहा कहा भी आम आदमी का आगू मुख्यमंत्री भगवंत मान के नाम पर फिरौती का देश दोष लाएगा और सारे सबूत भगवंत मान पूरा जनता करते दिखाओ बनूगा इत्था ले पैसे। शीतल अंगुराल ने सीएम चुनौती चार जुलाई तक दोपहरे दो बजे तक ये सारा माल पत्ता ਕੱਢ ਕੇ ਲਿਆ ਬਾਹਰ, ਦਿਖਾ ਮਾਨੂਗਾ, ਪੇਸ਼ ਕਰ ਸਬੂਤ ਜੇ ਹੈ ਤੇਰੇ ਪਾਸ ਦਿਖਾ ਮਾਨੂਗਾ। ਅੰਗੁਰਾਲ ਪਰਿਵਾਰ ਨੇ ਮੁੱਖ ਮੰਤਰੀ ਪਰਿਵਾਰ ਜਲੰਧਰ ਵਿੱਚ ਪੈਸੇ ਵਸੂਲਣ ਦਾ ਦੋਸ਼ ਲਾ ਦੇ ਭਗਵੰਤ ਮਾਨ ਪੈਸੇ ਲਏਗਾ ਪੈਸੇ, ਉਹ ਕੋਈ ਪੈਸਾ ਨਹੀਂ ਲਿਆ ਮਨ ਕੱਲ ਲਿਆਓ ਸਬੂਤ ਦਿਖਾਓ, ਸਬੂਤਾਂ ਕੇ ਬਿਨਾਂ ਗੱਲ ਨਹੀਂ ਹੁੰਦੀ। ਅੰਗੁਰਾਲ ਕਹਿ ਰਿਹਾ ਪੰਜ ਤਰੀਕ ਨੂੰ ਕਹਾ ਜੁਲਾਈ ਦੀ ਮੁੱਖ ਮੰਤਰੀ ਨੂੰ ਗਵਾਹੀ ਦੇਵਾਂਗਾ। ਆ ਇਸਕਾ ਜਵਾਬ ਤਿੰਨ ਜੁਲਾਈ ਨੂੰ ਮੁੱਖ ਮੰਤਰੀ ਨੇ ਕਿਹਾ ਵੀ ਪੰਜ ਜੁਲਾਈ ਕਿਉਂ ਉਡੀਕ ਕਰਨੀ, ਸਬੂਤ ਅੱਜ ਹੀ ਦੇ ਦਿਓ। ਆਵੇ ਅੱਜ ਹੀ ਦਊਗਾ ਸਬੂਤ। ਪੰਜ ਤਰੀਕ ਨੂੰ ਕਿਹਾ ਸਪੈਸ਼ਲ ਦਿਨ ਕੱਢਿਆ, ਅੱਜ ਕੱਢੋਗਾ ਕਿਹੜਾ ਸਬੂਤ? ਆ ਭਗਵੰਤ ਮਾਨ ਕਹਿ ਰਿਹਾ ਆਮ ਆਦਮੀ ਪਾਰਟੀ ਦਾ ਉਹ ਮੈਂ ਮਹਿੰਦਰ ਭਗਤ ਉਸਕੇ ਹੱਕ ਮਾ ਰੋਡ ਸ਼ੋ ਕਰਨ ਗਿਆ ਉੱਥਾ ਇਹਨੇ ਕਹਿ ਤਿਆ ਭਗਵੰਤ ਮਾਨ ਦਾ ਇਤਬਾਰ ਕੋਈ ਨਹੀਂ ਵੀਰ, ਪਤਾ ਨਹੀਂ ਸੱਚ ਕਹਿ ਰਿਹਾ ਝੂਠ ਕਹਿ ਰਿਹਾ। ਇਹ ਤਾਂ ਚੰਡੀਗੜ੍ਹ ਨੂੰ ਵੀ ਬਿਹਾਰੀ ਸ਼ਹਿਰੀ ਕੇ ਵਿੱਚੋਂ ਉਲਝ ਗਿਆ ਤਾ ਵਿਚਾਰਾ। ਇਹ ਭਾਜਪਾ ਕਾ ਯੋਗਾ ਵੀ ਸ਼ੀਤਲ ਅੰਗੁਰਾਲ ਇਸ 'ਚ ਪ੍ਰਾਮਲਾ ਕਰਿਆ ਔਰ ਜਲੰਧਰ ਕੇ ਵਿੱਚ ਮਾ ਅੰਗੁਰਾਲ ਕਹਾ ਵੀ ਲੋਕਾਂ ਨੂੰ ਇਸ ਤਰ੍ਹਾਂ ਸਭ ਸਿਖਾਉਣਾ ਚਾਹੀਦਾ, ਕਹਾ ਵੀ ਜਿਹੜਾ ਮੁੜ ਕਾ ਉਹ ਅਸਤੀਫਾ ਦੇਣੇ ਦੀ ਹਿੰਮਤ ਨਾ ਕਰੇ। ਲੋਕਤੰਤਰ ਦਾ ਮਜ਼ਾਕ ਬਣਾਇਆ ਮੈंने ਨੇ। ਆ ਜਿੱਧਰ ਦਿਲ ਕਰੇ ਉੱਧਰ ਛਾਲ ਮਾਰ ਲੰਘ ਜਾ ਉੱਧਰ। ਔਰ ਉੱਧਰ ਬੇਅੰਤ ਕਾ ਪੋਤਾ ਵੀਰ ਰਵਨੀਤ ਬਿੱਟੂ ਰੇਲ ਮੰਤਰੀ ਲਾਇਆ ਜੀ ਉੱਥਾ ਗਿਆ ਵੀਰ। ਇਹ ਰੇਲ ਗੱਡੀ ਵਾਲੇ ਕੰਟੀਨ ਮਾ ਪਹੁੰਚ ਗਿਆ ਫਿਰ ਉੱਥਾ। ਰਵਨੀਤ ਬਿੱਟੂ ਰੇਲਵੇ ਬੋਰਡ ਦੀ ਕੰਟੀਨ ਦੇਖਣ ਕਰਨ ਪਹੁੰਚਿਆ ਔਰ ਰੇਲਵੇ ਸਕੱਤਰ, ਰੇਲਵੇ ਬੋਰਡ ਕੇ ਹੋਰ ਸੀਨੀਅਰ ਅਧਿਕਾਰੀ ਗੈਲ ਰੇਲ ਮੰਤਰੀ ਨੇ ਕੰਟੀਨ ਕੇ ਮੈਨੇਜਰ ਸਟਾਫ ਗੈਲ ਗੱਲ ਕਰ ਸੰਚਾਲਨ ਕੇ ਬਾਰੇ ਗੱਲਬਾਤ ਕਰੀ। ਕੈਸ਼ ਕਾਊਂਟਰ, ਫੂਡ ਕੂਪਨ ਇਹ ਸਾਰਾ ਦੇਖਿਆ ਵੀ ਰੋਟੀ ਪਾਣੀ ਕਿਸ ਤਰ੍ਹਾਂ, ਜੂਸ ਕਾਊਂਟਰ ਆ ਮਾਲ ਪੱਤਾ ਠੀਕ ਰੱਖਿਆ ਵਾ, ਘਟੀਆ ਵਧੀਆ ਕਿਸ ਤਰ੍ਹਾਂ ਕਰਿਆ ਇਹ ਸਾਰਾ ਸਮਾਨ ਚੈਕਿੰਗ ਕਰੀ ਵੀ ਉੱਥਾ ਜਾ ਕੇ ਇਸਨੇ ਲੰਚ ਕੇ ਵਿੱਚ ਮੈਂ ਰੇਲਵੇ ਬੋਰਡ ਕਰਮਚਾਰੀ ਗੱਲਬਾਤ ਕੀਤੀ, ਭੋਜਨ ਦੀ ਗੁਣਵੱਤਾ ਵੀ ਕਿਸ ਤਰ੍ਹਾਂ ਲੂਣ ਤੇਲ ਠੀਕ ਪਾ ਰਹੇ, ਘੱਟ ਪਾ ਰਹੇ, ਵੱਧ ਪਾ, ਸਾਰੀ ਗੱਲਾਂ ਕਰਕੇ ਆਇਆ ਵੀ ਉੱਥਾ। ਇਹ ਕਹਾ ਵੀ ਉਰਾ ਇਹ ਗਲਤ ਕੰਮ ਹੋਣ ਨਹੀਂ ਦੇਣਾ ਮੰਨਣਾ। ਔਰ ਯੋ ਕਹ ਲੋ ਫਿਰ ਕਿਤੇ ਨਾ ਕਿਤੇ ਰਵਨੀਤ ਬਿੱਟੂ ਦਾ ਚੰਗਾ ਲੋਟ ਆ ਗਿਆ ਵੀਰ, ਬਾਕੀ ਕੋਈ ਮੰਨੇ ਨਾ ਮੰਨੇ। ਚਲੋ ਖੈਰ, ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਚ ਯੋ ਅੱਜ ਦੀਆਂ ਬੜੀਆਂ ਖਬਰਾਂ। ਕੱਲ੍ਹ ਇਸੀ ਟਾਈਮ ਥਾਰੇ ਗੱਲ ਹੋਰ ਗੱਲਾਂ ਕਰਾਂਗਾ। ਲਾਡੇ ਪੁਆਧੀ ਕੇ ਚੈਨਲ ਨੂੰ ਕਰਦੇ ਸਬਸਕ੍ਰਾਈਬ। ਜਲਦੀ ਲਾਡਾ ਪੰਜਾਬ ਆ ਰਿਹਾ, ਫਿਰ ਪੰਜਾਬ ਦੇ ਸਾਨੂੰ ਸੁਣਾਇਆ ਕਰਾਂਗਾ ਚੁਟਕਲੇ। ਇਬ ਸਾਰਿਆਂ ਨੂੰ ਲਾਡੇ ਪੁਆਧੀ ਕੀ ਪਿਆਰ ਭਰੀ ਸਤਿ ਸ੍ਰੀ ਅਕਾਲ।